ਅੱਜ ਜੋ तकरीबन ਸਾਡਾ ਰੋਜ਼ ਦਾ ਰੋਜ਼ ਕੋਈ ਨਾ ਕੋਈ ਮਹਿਮ ਜਲਦੀ ਹੈ ਜਿਹਦੇ ਵਿੱਚ ਸਾਡਾ ਟ੍ਰੈਫਿਕ ਦਾ ਚੱਲ ਰਿਹਾ ਹੈਗਾ ਵੀ ਕਿਤੇ ਉਹਦੇ ਵਿੱਚ ਜਿਹੜੇ ਵੀ ਮੋਟਰਸਾਈਕਲ ਪਟਾਕੇ ਮਾਰਦੇ ਸੀਗੇ ਉਹਦੇ ਖਿਲਾਫ ਦੋ ਤਿੰਨ ਦਰਖਾਸਤਾਂ ਸਾਡੇ ਕੋਲ ਆਈਆਂ ਸੀਗੀਆਂ ਸਪੈਸ਼ਲ ਨਾਕੇ ਲਗਾ ਕੇ ਅਸੀਂ ਮੋਟਰਸਾਈਕਲ ਵੀ ਅਸੀਂ ਰੋਕੇ ਗਏ ਉਹਨਾਂ ਨੂੰ ਅਸੀਂ ਗਾਈਡ ਵੀ ਕੀਤਾ ਹੈ ਜਿਹੜਾ ਨਹੀਂ ਮੰਨਦਾ ਉਹਦੇ ਚਲਾਨ ਵੀ ਕੀਤੇ ਗਏ ਤੇ ਨਾਲ ਦੀ ਨਾਲ ਇਹ ਜਿਹੜੇ ਬੱਚੇ ਇਹੋ ਜਿਹਾ ਕੰਮ ਕਰਦੇ ਸੀਗੇ ਉਹਨਾਂ ਦੇ ਪੇਰੈਂਟਸ ਨੂੰ ਨਾਲ ਬੁਲਾ ਕੇ ਵੀ ਜਿਹੜਾ ਸਲੈਂਸਰ ਹੈਗਾ ਉਹ ਅਸੀਂ ਉਤਰਵਾ ਲੈਂਦੇ ਸੀਗੇ ਉਹਨਾਂ ਨੂੰ ਉਹਨਾਂ ਦੇ ਪੇਰੈਂਟਸ ਨਵਾਂ ਸਲੈਂਸਰ ਲਵਾਉਂਦੇ ਸੀਗੇ ਤੇ ਇਹ ਅਸੀਂ ਫੇ ਸਾਰੇ ਇਕੱਠੇ ਕੀਤੇ ਸੀਗੇ ਸਾਨੂੰ ਇਹ ਸੀਗਾ ਵੀ ਅਗਰ ਅਜ ਨੂੰ ਅਸੀਂ ਦੁਬਾਰਾ ਫੇਰ ਇਹਨਾਂ ਨੂੰ ਅਗਰ ਇਹਦੇ ਵਾਰਨਿੰਗ ਦੇ ਕੇ ਛੱਡ ਦਾਂਗੇ ਤੇ ਦੁਬਾਰਾ ਫੇਰ ਲਗਾ ਲੈਂਦੇ ਹੈ ਜਾਂ ਕਿਸੇ ਦੁਕਾਨ ਤੇ ਵੇਚ ਦਿੰਦੇ ਵੀ ਤੋ ਇਸ ਲਈ ਸੋਚਿਆ ਸੀ ਸਾਰੇ ਇਹ ਚੀਜ਼ਾਂ ਨੂੰ ਇਕੱਠਿਆਂ ਕਰਕੇ ਅੱਜ ਮੌਕੇ ਤੇ ਫੇਰ ਸਾਰੇ ਜਿਹੜੇ ਹੌਨ ਸੀਗੇ ਵੱਡੇ ਜਿਹੜੇ ਇਕਦਮ ਹੀ ਇੰਨੀ ਤੇਜ਼ ਆਵਾਜ਼ ਨਾਲ ਕਰਦੇ ਵੀ ਬੰਦੇ ਦੇ ਕਿਸੇ ਦਾ ਹਾਰਟ ਅਟੈਕ ਹੋ ਜਾਂਦਾ ਹੈਗੇ ਸੋ ਅੱਜ ਅਸੀਂ ਸਾਰੇ ਉਹ ਫੇਰ ਡਿਸਟਰੋਏ ਕੀਤੇ ਗਏ ਤੇ ਇਸਰ ਕਾਫੀ ਸਮਾਂ ਹੋ ਗਿਆ ਇਹ ਵੀ ਦੇਖਿਆ ਜਾ ਰਿਹਾ ਹੈ ਕਿ ਜਿਹੜੇ ਚੁੱਕੇ ਬੱਚੇ ਨੇ ਕਿਉਂਕਿ ਹੁਣ ਦਾ ਰੂਲ ਵੀ ਇਤਨਾ ਦਾ ਆ ਗਿਆ ਕਿ ਜੇਵੇਂ 18 ਸਾਲ ਤੋਂ ਘੱਟ ਉਮਰ ਦੇ ਬੱਚੇ ਹੈਗੇ ਨੇ ਉਹਨਾਂ ਦੇ ਜਿਹੜੇ ਚਲਾਨ ਕੀਤੇ ਜਾਣਗੇ ਕੋਈ ਐਵੇਂ ਜਿਹੀ ਵੀ ਚਾਲ ਕੀਤੀ ਜਾਣਗੀ ਹੁਣ ਜਿਹੜੇ ਰੂਲ ਦੇ ਵਿੱਚ ਜਿਹੜੇ ਚੇਂਜਸ ਆਏ ਨੇ ਉਹ ਅਸੀਂ ਜਿਹੜੇ ਸਕੂਲ ਤੇ ਸਕੂਲ ਜਾ ਕੇ ਅਸੀਂ ਸੈਮੀਨਾਰ ਵੀ ਲਗਾ ਰਹੇ ਹਾਂ ਸਾਰਾ ਟ੍ਰੈਫਿਕ ਸਟਾਪ ਵੀ ਲਗਾ ਰਹੇ ਸਾਡੇ ਐਸ ਐਚਓ ਸਰਵਾਂ ਅਨਸਾਰੇ ਜਿਹੜੇ ਸਕੂਲ ਚ ਜਾ ਕੇ ਟ੍ਰੈਫਿਕ ਦਾ ਇੱਕ ਸੈਮੀਨਾਰ ਲਗਾ ਰਹੇ ਗਾ ਡਰੱਗਸ ਦਾ ਸੈਮੀਨਾਰ ਲਗਾ ਰਹੇ ਆ ਵਿੱਚ ਮੈਂ ਵੀ ਨਾਲ ਜਾ ਜਾਵਾਂਗਾ ਸੋ ਅਸੀਂ ਸਾਰਿਆਂ ਨੂੰ ਇਹੀ ਗੱਲ ਹੈ ਕਿ ਜਿਹੜੇ ਅੰਡਰ ਏਜ ਬੱਚੇ ਹੈਗਾ ਉਹਨਾਂ ਨੂੰ ਜਿਹੜਾ ਮੋਟਰ ਵਹੀਕਲ ਉਹ ਨਾ ਦਿੱਤਾ ਜਾਵੇ ਭਾ ਇਹਦੇ ਵਿੱਚ ਜਿਹੜਾ ਪ੍ਰੋਵੀਜ਼ਨ ਆਇਆ ਹੈਗਾ ਜਿਹੜਾ ਬੱਚਾ ਇਹੋ ਜਿਹਾ ਚਲਾਏਗਾ ਇੱਕ ਤਾਂ ਉਹਦਾ ਜੁਰਮਾਨਾ ਬਹੁਤ ਜ਼ਿਆਦਾ ਆਏਗਾ ਤੇ ਉਹਦੇ ਪੇਰੈਂਟਸ ਨੂੰ ਸਜ਼ਾ ਹੋਏਗੀ। ਤੋਂ ਇਹ ਕਈਆਂ ਬੱਚਿਆਂ ਨੂੰ ਨਹੀਂ ਸੀ ਪਤਾ ਕਈ ਬੱਚੇ ਸੀਗੇ ਸਾਨੂੰ ਤਾਂ ਇਹ ਚੀਜ਼ ਦਾ ਪਤਾ ਨਹੀਂ ਲੱਗਿਆ ਜੀ ਕਿ ਉਹ ਨੂਲ ਜਿਹੜਾ ਆਇਆ ਰੋਜ਼ ਦੀ ਰੋਜ਼ ਕੋਈ ਨਾ ਕੋਈ ਚੇਜ ਹੁੰਦੇ ਜਾਂਦੇ ਗਏ। ਤੇ ਜਦ ਤੱਕ ਪਬਲਿਕ ਨੂੰ ਆਮ ਪਬਲਿਕ ਨੂੰ ਪਤਾ ਨਹੀਂ ਲੱਗੇਗਾ ਤਾਂ ਇਹ ਮਿਆਦੀ ਵੀ ਨਾਲ ਕਰਾਈ ਗਈ ਹੈ। ਵੀ ਇਸੇ ਵਾਸਤੇ ਵੀ ਕੱਲ ਨੂੰ ਜੇ ਕੋਈ ਇਹ ਬੱਚਾ ਫੜ ਜਾਂਦਾ ਹੈਗਾ ਤੇ ਉਹਦਾ ਚਲਾਨ ਹੋਏਗਾ ਤੇ ਨਾਲ ਉਹਦੇ ਪੇਰੈਂਟਸ ਨੂੰ ਜੁਰਮ ਸਜ਼ਾ ਹੋਏਗੀ ਭਾਰੀ। ਕੋਈ ਸਰ ਸਕੂਪਾਂ ਨੂੰ ਵੀ ਇਸ ਬਾਰੇ ਕੋਈ ਸਕੂਲ ਦੇ ਵਿੱਚ ਅਸੀਂ ਸੈਮੀਨਾਰ ਕਰ ਰਹੇ ਹਾਂ ਜਿਵੇਂ ਜਿਵੇਂ ਸਾਨੂੰ ਲੱਗਦਾ ਵੀ ਇਹ ਵਾਲੇ ਸਕੂਲ ਦੇ ਵਿੱਚ ਬੱਚੇ ਜ਼ਿਆਦਾ ਲੈ ਕੇ ਆ ਰਹੇ ਮੋਟਰਸਾਈਕਲ ਸਕੂਟਰ ਜੋ ਪਾਰਕਿੰਗ ਤੋਂ ਪਤਾ ਲੱਗ ਜਾਂਦਾ ਹੈ ਜੀ ਤੋਂ ਅਸੀਂ ਤਕਰੀਬਨ ਜਾ ਕੇ ਪ੍ਰਿੰਸੀਪਲ ਨਾਲ ਗੱਲ ਕਰਕੇ ਇੱਕ ਸੈਮੀਨਾਰ ਲਗਾ ਰਹੇ ਹਾਂ ਜੋ ਅੱਧੇ ਦੇ ਘੰਟੇ ਦਾ ਹੋਵੇ 20-20 ਮਿੰਟ ਦਾ ਹੈ ਜੀ ਅਰਲੀ ਮਾਰਨਿੰਗ ਜਿਹੜੀ ਤੁਹਾਡੀ ਉੱਥੇ ਪ੍ਰੇਅਰ ਚੱਲਦੀ ਉਹਦੇ ਵੀ ਸਾਡੇ ਟਰੈਫਿਕ ਸਟਾਫ ਜਾਂਦਾ ਹੈ ਜੀ ਸਾਰਿਆਂ ਨੂੰ ਮੋਟੀਵੇਟ ਇਹੀ ਹੁੰਦਾ ਕਿ ਇੱਕ ਦਾ ਰੂਲ ਦੀ ਗਾਈਡੈਂਸ ਹੋ ਜੇ ਵੀ ਸਾਨੂੰ ਆ ਨਵਾਂ ਰੂਲ ਆਇਆ ਹੈਗਾ ਕਿ ਮੋਟੀਵੇਸ਼ਨ ਹੋਏ ਦੀ ਵੀ ਅਸੀਂ ਨਹੀਂ ਕੰਮ ਕਰਨਾ ਤੇ ਇਹ ਜੇਕਰ ਕਰੋਗੇ ਤੇ ਫਿਰ ਇਹ ਇਹ ਵਾਲ